ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਜੀ, ਆਪਣੇ ਦੱਸੋ ਠੀਕ ਠਾਕ ਆ ਜੀ?
ਹਾਂਜੀ ਵਧੀਆ ਜੀ। ਨਾਮ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਨਾਮ ਮੇਰਾ ਜੀ ਲੱਡੂ, ਪਿੰਡ ਸੈਣਾ।
ਠੀਕ ਹੈ।
ਭਦੌੜ ਰਹਿੰਦੇ ਨਾਨਕਿਆਂ ਘਰ।
ਠੀਕ ਆ ਬਾਈ।
ਸੰਨਾ ਰੋਡ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲਿਓ।
99888 18750।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਆਪਾਂ ਵੈਸੇ ਘੋੜੀਆਂ ਹੀ ਰੱਖਦੇ ਆ, ਇਹ ਤਾਂ ਹੁਣ ਲੋੜ ਨਹੀਂ ਸੀਗੀ, ਪਹਿਲਾਂ ਝੋਟੀ ਵੇਚੀ ਆ।
ਠੀਕ ਆ ਬਾਈ।
ਹਾਂ, 2.10 ਦੀ ਵੇਚੀ ਆ।
ਤੇ ਉਹ ਆਪਾਂ ਮੰਨ ਕੇ ਚੱਲ ਸਹਿਣੇ ਵਾਲੇ ਵੱਜਦੇ ਆ, ਹਨਾ?
ਸੋਕੀ ਲੈ ਗਏ। ਹਾਂ, ਸਹਿਣੇ ਵਾਲੇ।
ਠੀਕ ਆ, ਪਿੰਡ ਭਦੌੜ ਆ। ਉਹ ਬਾਈ ਦੇ ਸਹਿਣੇ ਵਾਲੇ ਵੱਜਦੇ ਆ, ਸਹਿਣਾ ਬਾਈ ਹੁਣਾਂ ਦਾ ਜੱਦੀ ਪਿੰਡ ਹਨਾ?
ਹਾਂ, ਜੱਦੀ ਪਿੰਡ, ਹਾਂਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਬਾਈ ਕਿਹੜਾ ਸੂਆ ਸੂਈ ਹੈ ਬਾਈ?
ਇਹ ਬਾਈ ਦੂਜਾ ਸੂਆ ਗਾ।
ਕਦੋਂ ਸੂਈ ਹੈ ਬਾਈ?
ਇਹ ਬਾਈ ਪੰਜਵੇਂ ਸੂਈ ਆ।
ਠੀਕ ਆ ਬਾਈ, 5 ਕੁ ਦਿਨ ਹੋ ਗਏ ਮੰਨ ਕੇ ਚੱਲ।
ਤਾਂ ਆਪਣੇ ਹਾਂ, 4 ਵਜੇ ਪੰਜਵੇਂ।
ਠੀਕ ਆ ਬਾਈ।
ਹਾਂ, ਬੱਚਾ ਜੀ ਵੱਛੀ ਆ।
ਬੱਚਾ ਕੀ ਦੇਤਾ ਜੀ? ਵੱਛੀ ਬੜੀ ਚੰਗੀ ਹੈ ਨਾ?
ਹਾਂਜੀ ਹਾਂਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਇੱਕ ਨੰਬਰ ਆ।
ਹਾਂ।
ਕਿਉਂ ਵੱਛੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਜੂਠੇ ਮਿੱਠੇ ਖਾ ਕੇ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਬਾਈ ਹੁਣ ਚੋਣ ਵਾਲਾ ਤਿਆਰ?
ਹਾਂਜੀ ਹਾਂਜੀ। ਬਾਈ ਹੁਣ 14 ਤੋਂ 15 ਲੀਟਰ ਬੋਲਾ ਤਿਆਰ ਆ ਇਹਦੇ ਥੱਲੇ।
ਭਾਵੇਂ ਦੋ ਡੰਗ ਚੋਲੇ ਬਾਈ।
ਮੈਂ ਕਿਹਾ ਗਾਰੰਟੀ ਆ ਜੀ ਬਿਨਾਂ ਨਿਆਣੇ ਤੋਂ।
ਠੀਕ ਆ।
ਮੈਂ ਤਾਂ ਬਿਨਾਂ ਨਿਆਣੇ ਤੋਂ ਚੋਣਾ ਹੁੰਦਾ।
ਠੀਕ ਆ ਬਾਈ।
ਵੱਛੀ ਨੂੰ ਚੰਘਾ ਕੇ ਇੱਥੇ ਮੂਹਰੇ ਬੰਨ ਦਿੰਦੇ ਆ।
ਠੀਕ ਆ।
ਮੈਂ ਤਾਂ ਆਪ ਹੀ ਚੋਣਾ ਹੁੰਨਾ ਬਿਨਾਂ ਨਿਆਣੇ ਤੋਂ।
ਠੀਕ ਆ ਬਾਈ, ਬਿਨਾਂ ਨਿਆਣੇ ਤੋਂ। ਠੀਕ ਆ।
ਹਾਂ, ਮੈਂ ਕਿਹਾ ਇੱਕ ਨੰਬਰ ਚਵਾਈ ਆ ਜੀ।
ਪੂਰੀ ਪੋਲੀ ਆ ਚਵਾਈ ਇੱਕ ਨੰਬਰ, ਫੈਂਟ ਬਹੁਤ ਹੁੰਦੀ ਹੋਊ।
ਫੈਟ ਤਾਂ ਜੀ 5.5 6 ਫੈਟ ਆਮ ਹੀ ਆਉਂਦੀ ਸੀ।
ਜਮਾ। ਮੱਝ।
ਵੈਸੇ ਅਸੀਂ ਦੁੱਧ ਪਾਉਂਦੇ ਨਹੀਂਗੇ, ਮੈਂ ਵਰਗਾ ਦੁੱਧ ਆ ਇਹਦਾ।
ਠੀਕ ਹੈ ਜੀ। ਠੀਕ ਹੈ ਬਾਈ।
ਮੈਂ ਤਾਂ ਆਹ ਮੱਝਾਂ ਹੁਣ ਦੋ ਸੂਈਆਂ ਵੀ ਆਈਆਂ, ਮੂਹਰੇ ਬੱਚਿਆਂ ਨੇ ਬਾਹਰੋਂ ਆਉਣਾਗਾ, ਫੇਰ ਉਦੋਂ ਲੈਣੀਆਂ ਪੈਣਗੀਆਂ, ਇੰਨੇ ਸਾਂਭਦੇ ਨਹੀਂਗੇ।
ਸਹੀ ਹੈ ਬਾਈ, ਸਹੀ ਹੈ, ਜ਼ਰੂਰੀ ਹੈ।
ਹਾਂ
ਅਡਰ ਕਮਾਲ ਦਾ, ਥਣ ਬਹੁਤ ਚੰਗਾ, ਥੋੜੀ ਥੋੜੀ ਭਾਲਾ ਹਨਾ, ਥੋੜੀ ਜਿਹੀ ਭਾਲ ਹੈਗੀ।
ਹਾਂ, ਭਾਲ ਮਾੜੀ ਜੀ ਆ ਥਣ ਨੂੰ। ਹਾਂ ਹਾਂ, ਗੰਨੇ ਵਰਗੀ ਚਵਾਈ ਆ।
ਤੇ ਥਣ ਬਹੁਤ ਚੰਗਾ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਬਾਈ ਕਹਿੰਦਾ ਗੰਨੇ ਵਰਗੀ ਹੈ, ਸੂਈ ਸਵਾਈ, ਬੱਚਾ ਮਗਰ ਵੱਛੀ। ਬਾਈ ਦੇ ਘਰ ਦੀ ਵਹਿੜ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਲੇਵਾ ਲੂਵਾ ਦੇਖੋ ਕਮਾਲ ਆ ਕਰਮ ਵਾਲੀ ਦਾ। ਖੋਲੀ ਵੀਰੇ ਤੋਰ ਕੇ ਦਿਖਾਈ। ਬਾਕੀ ਕਲਰ ਬਹੁਤ ਚੰਗਾ, ਇਸ ਕਲਰ ਦੀ ਮੰਗ ਬਹੁਤ ਆ। ਬਾਕੀ ਬਾਈ ਨੇ ਖਾਸੀਅਤ ਦੱਸ ਹੀ ਦਿੱਤੀ ਵੀ ਮੱਝ ਨਾਲ ਦਾ ਦੁੱਧ ਆ, ਫੈਂਟ ਫੁੱਲ ਆਊਗੀ, ਠੀਕ ਆ ਕਿ ਨਹੀਂ? ਬਰੀਡ ਇੱਕ ਨੰਬਰ ਆ, ਠੰਡੀ ਸੀਲ ਆ, ਚਵਾਈ ਇੱਕ ਨੰਬਰ ਆ।
ਹਾਂ
ਬਾਈ ਖੁਦ ਹੀ ਚਵਾਈ ਕਰਦਾ, ਬਾਈ ਕਹਿੰਦਾ ਇੱਕ ਨੰਬਰ ਚਵਾਈ ਆ ਕਰਮ ਵਾਲੀ।
ਹਾਂ
ਤੇ ਮੁੱਲ ਬਾਈ ਜਾਇਜ਼ ਜਿਹਾ?
ਮੁੱਲ ਜੀ ਦੇਣ ਲੈਣ 62,000 ਰੁਪਈਆ ਜੀ।
ਮਾਣ ਤਾਣ ਹੋ ਜੂ?
ਮੌਕੇ ਤੇ ਮਾਣ ਤਾਣ ਹੋ ਜੂਗਾ।
ਠੀਕ ਆ ਬਾਈ, 62,000 ਰੁਪਇਆ ਜਮਾ ਜਾਇਜ਼ ਮੁੱਲ ਆ, ਮੌਕੇ ਤੇ ਵਿੱਚੋਂ ਮਾਣ ਤਾਣ ਹੋ ਜੂ। ਮੋੜ ਲਿਆ ਬਾਈ। ਵੈੜ ਚੰਗੀ ਆ, ਬਰੀਡ ਵਾਲੀ ਆ, ਜਾਤ ਵਾਲੀ ਆ, ਪਲੀ ਵੀ ਬਹੁਤ ਆ ਹਨਾ?
ਪਲੀ ਵੀ, ਹਾਂ, ਬਸ।
ਬਹੁਤ ਆ, ਕੋਈ ਲਿੱਸੀ
ਆ ਸਾਡਾ ਰਾਮੂ ਸੇਵਾ ਕਰੀ ਜਾਂਦਾ ਰਹਿੰਦਾ।
ਠੀਕ ਹੈ।
ਇਹੀ ਪਾਉਂਦਾ ਹੈਗਾ, ਇਹੀ ਸਭ ਕੁਝ ਕਰਦਾ ਹੈਗਾ। ਆਪਾਂ ਤੋਂ ਤਾਂ ਖੇਤੀਬਾੜੀ ਦੇ ਕੰਮ ਹੀ ਨਹੀਂ ਲੋਟ ਆਉਂਦੇ ਹੋਰ ਬਾਹਰ ਅੰਦਰ ਵਾਲੇ।
ਓਕੇ ਬਾਈ।
ਹਾਂ।
ਦਾਣਾ ਦੂਣਾ ਬਾਈ ਕਹਿੰਦਾ ਖੁੱਲਾ ਪੈਂਦਾ ਹਨਾ, ਪਲੀ ਵੀ ਚੰਗੀ ਆ।
ਤੇ ਹੁਣ ਇਹ ਵੈਸੇ ਹਰਿਆਂ ਦੀ ਆ ਹਜੇ।
ਓਕੇ।
ਹਾਂ, ਹਜੇ ਇਹਨੂੰ ਕੁਛ ਨਹੀਂ ਉਹ ਪਾਇਆ ਵੀ ਸ਼ੁਰੂ ਨਹੀਂ ਕਰਿਆ।
ਠੀਕ ਆ ਬਾਈ।
ਹੁਣ ਕੜ ਕੂੜੇ ਦਾ ਕੱਲ ਦਾ ਸਿੱਟਣ ਲੱਗੀ ਆ ਕੜ।
ਠੀਕ ਆ ਬਾਈ।
ਹਾਂ, ਹਜੇ ਤੇ ਦੁੱਧ ਤੇ ਤਾਂ ਹਜੇ ਆਉਣਾ।
ਕਾੜੇ ਕੂੜੇ ਪੈਣਗੇ ਹਜੇ ਤਾਂ।
ਜਾਣੀ ਜਿੱਥੇ ਤੱਕ ਮੇਰਾ ਐਵੇਂ ਆਪਾਂ ਬਾਹਲਾ ਤਾਂ ਕਹਿ ਨਹੀਂ ਸਕਦੇ, 16-17 ਲੀਟਰ ਖੁੱਲਾ ਪੋਲੇ ਹੱਥ ਨਾਲ ਵੀ ਨਾਰਮਲ ਖੁਰਾਕ ਤੇ ਦੇ ਸਕਦੀ।
ਠੀਕ ਠੀਕ।
ਜੇ ਕੋਈ ਮੇਰਾ ਵੀਰ ਚੰਗੀ ਖੁਰਾਕ ਪਾਵੇ, ਉਹ 20 ਵੀ ਕਰ ਹਾਂ।
20 ਵੀ ਕਰ ਜੂਗੀ। ਬਾਕੀ ਜਾਤ ਵਾਲੀ ਆ।
ਹਾਂ।
ਲੰਮੀ ਲੰਮੀ ਹਨਾ ਪਲੀ ਵੀ, ਬੱਚਾ ਮਗਰ ਬੱਚੀ, ਸਾਰੀਆਂ ਗੱਲਾਂ ਓਕੇ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।
ਬਾਕੀ ਦੇਖੋ ਜੀ, ਹੁਣ ਅਜੇ ਆਪਾਂ ਬੈੜ 5 ਵਜੇ ਆ।
ਹਾਂਜੀ।
ਤੜਕੇ ਅਸੀਂ 7 ਵਜੇ ਚਵਾਈ ਕਰਦੇ ਆ, ਉਸ ਹਿਸਾਬ ਨਾਲ 7 ਵਜੇ ਹਜੇ ਚਵਾਈ ਹੋਣੀ ਆ ਤੇ ਲੇਵਾ ਤੁਸੀਂ ਹੁਣ ਦੇਖ ਲਓ।
ਸਹੀ ਗੱਲ ਆ, ਜੇ ਡੰਗ ਟੂ ਡੰਗ ਲਾਈਏ ਨਾ 7 ਵਜੇ ਚਵਾਈ ਬਣਦੀ ਆ ਹਜੇ।
ਹਾਂ, 7 ਵਜੇ ਤੜਕੇ ਚੋ ਲਿਆ, 2 ਘੰਟੇ ਦਾ ਹਜੇ ਟਾਈਮ ਪਿਆ।
ਸਹੀ ਆ ਬਾਈ।
ਹਾਂ।
ਉਦੋਂ ਨੂੰ ਅਡਰ ਹੋਰ ਵੀ ਸੋਹਣਾ।
ਜੇ ਕੋਈ ਮੇਰਾ ਵੀਰ ਕੋਈ ਦੁੱਧ ਘਰੇਲੂ ਦੁੱਧ ਪੀਣ ਵਾਲਾ, ਆਪਣੇ ਨਾ ਘਰੇ ਚਾਰ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦਾ।
ਠੀਕ ਆ ਬਾਈ।
ਹਾਂ।
ਠੀਕ ਆ ਬਾਈ, ਧੰਨਵਾਦ ਬਾਈ।